Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਆਏ ਹਾਂ ਜੀ ਸਾਗ ਤੋੜਨ, ਪਾਲਕ, ਮੇਥੀ ਮੇਥੀ ਤੇ ਟਾਈਮ ਹੋ ਗਿਆ ਜੀ ਅੱਠ ਦਾ, ਅੱਠ ਤੋਂ ਹਜੇ ਟਾਈਮ ਰਹਿੰਦਾ ਸੀਗਾ। ਧਾਰਾਂ ਵਗੈਰਾ ਆਪਾਂ ਚੋਣੇ, ਦੁੱਧ ਸਾਂਭ ਲਿਆ ਤੇ ਹੁਣ ਆਪਾਂ ਲੱਗੇ ਹਾਂ ਜੀ ਸਾਗ ਤੋੜਨ। ਤੁਹਾਨੂੰ ਦਿਖਾਉਣੀ ਆ। ਆਪਣੀ ਮੇਥੀ ਹੋ ਗਈ, ਆ ਧਨੀਆ ਹੋ ਗਿਆ ਤੇ ਇਹ ਆਪਣਾ ਹੋ ਗਿਆ ਜੀ ਤੋਰੀਏ ਦਾ ਸਾਗ। ਇਹ ਆਪਾਂ ਤੋੜ ਕੇ ਲੈ ਕੇ ਜਾਂਦੇ ਹਾਂ, ਜਾ ਕੇ ਫਿਰ ਆਪਾਂ ਧੋ ਕੇ ਰੱਖਾਂਗੇ। ਦੇਖੋ ਜੀ, ਮੇਥੇ ਬਹੁਤ ਸੋਹਣੇ ਮੇਥੇ ਹੋ ਗਏ, ਮੇਥੇ ਬਹੁਤ ਲਾ ਤੇ ਇੱਕ ਪਾਲਕ ਵੀ ਕਾਫੀ ਲੱਗੀ ਆ। ਉਧਰ ਆਲੂ, ਲਸਣ, ਗੋਭੀ, ਪਰੇ ਬਰਸੀਨ, ਤੋਰੀਆ। ਲੋ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਹੁਣ ਆਪਾਂ ਸਾਗ ਤੋੜ ਲਈਏ। ਇਹ ਆਪਾਂ ਟੋਕਰੀ ਲਿਆਂਦੀ, ਪਹਿਲਾਂ ਆਪਾਂ ਨੂੰ ਚਾਰ ਕੁ ਪੱਤੇ ਉਧਰੋਂ ਮਿਲ ਗਏ ਸੀਗੇ ਤੇ ਇਹ ਆਪਾਂ ਕਰਦ ਦੇ ਨਾਲ ਨਾ ਤੋੜਾਂਗੇ ਮੇਥੀ ਮੇਥੀ ਪਾਲਕ। ਲਓ ਜੀ, ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਹੁਣ ਆਪਾਂ ਸਾਗ ਲਈਏ ਤੋੜ। ਦੇਖੋ ਜੀ, ਬਾਹਰਲਾ ਸਾਈਡ ਆਪਣੀ, ਸੂਰਿਆ ਦੇਵ ਦਰਸ਼ਨ ਦੇ ਚੁੱਕਿਆ ਆਪਾਂ ਨੂੰ। ਚਲੋ ਜੀ ਠੀਕ ਆ, ਆਪਾਂ ਸਾਗ ਤੋੜ ਲਈਏ। ਇਹ ਆਪਾਂ ਸਾਗ ਤੋਰੀਏ ਦਾ ਤੋੜ ਲਿਆ, ਪਾਲਕ, ਮੇਥੀ ਮੇਥੀ ਤੋੜ ਲਏ। ਲਓ ਜੀ, ਇਹ ਆਪਾਂ ਕੈਂਚੀ ਨੇ ਕੈਂਚੀ ਨੇ ਕੱਟ ਲਿਆ। ਕੈਂਚੀ ਆਪਣੀ ਕਿਚਨ ਵਾਲੀ ਹੋਈ ਸੀਗੀ। ਇਹ ਲਿਫਾਫੇ ਵਗੈਰਾ ਮੈਗੀ ਦੇ, ਕੋਈ ਵੀ ਲਿਫਾਫਾ ਕੱਟਣਾ ਹੋਵੇ ਤਾਂ ਆਪਾਂ ਰਸੋਈ 'ਚ ਰੱਖੀ ਹੋਈ ਆਪਣੀ ਇਹ। ਲਓ ਜੀ, ਧਨੀਆ ਨਹੀਂ ਤੋੜਨਾ ਹੋਇਆ, ਧਨੀਆ ਘੱਟ ਆ, ਧਨੀਆ ਨਹੀਂ ਤੋੜਿਆ ਆਪਾਂ। ਚਲੋ ਜੀ ਠੀਕ ਆ, ਆਪਾਂ ਫਿਰ ਜਾ ਕੇ ਧੋ ਕੇ ਇਹਨੂੰ ਧਰਦੇ ਹਾਂ। ਲਓ ਜੀ, ਕੂੜਾ ਹਜੇ ਆਪਾਂ ਸਿੱਟਣਾ ਗਾ, ਇਹ ਆਪਾਂ ਬਾਅਦ 'ਚ ਸਿੱਟਦੇ ਹਾਂ, ਵੱਡੇ ਦਿਨ ਸਿੱਟਾਂਗੇ, ਪਹਿਲਾਂ ਅੰਦਰੋਂ ਕੰਮ ਨਿਬੇੜ ਆਈਏ। ਪਸ਼ੂ ਆਪਾਂ ਚੋ ਲਏ, ਇਹ ਆਪਣੀ ਕੱਟੀ ਖੜੀ ਆ। ਲਓ ਜੀ, ਆਪਾਂ ਨੂੰ ਸਾਫ਼ ਕਰ ਦਈਏ ਚੰਗੀ ਤਰ੍ਹਾਂ। ਆਪਾਂ ਤਾਂ ਇਸ ਤਰ੍ਹਾਂ ਸਾਫ਼ ਕਰ ਦਿੰਦੇ ਹਾਂ, ਮੋਟਾ ਮੋਟਾ ਤੇ ਪਿਆ ਪਿਆ ਸੀ ਨਾ, ਇਹ ਸਾਫ਼ ਨਹੀਂ ਕਰਨਾ।
ਹੁਣ ਆਪਾਂ ਬੈੱਡ ਸ਼ੀਟਾਂ ਬਦਲਦੇ ਹਾਂ। ਅੱਜ ਬਦਲੀਆਂ ਨੂੰ ਹੋ ਗਏ ਛੇ ਦਿਨ। ਸ਼ੁੱਕਰਵਾਰ ਨੂੰ ਆਪਾਂ ਬਦਲੀਆਂ ਸੀਗੀਆਂ, ਅੱਜ ਵੀਰਵਾਰ ਆ। ਚਲੋ ਜੀ, ਇੱਧਰ ਆਪਾਂ ਕਿਚਨ 'ਚ ਆਪਣੀ ਇਸ ਤਰ੍ਹਾਂ ਟੰਗੀ ਹੁੰਦੀ ਆ ਸੀਜ਼ਰ ਕੈਂਚੀ, ਹਨੇਰਾ ਪੈਂਦਾ ਹਨਾ। ਚਲੋ ਜੀ, ਦੁੱਧ ਆਪਾਂ ਕੱਢ ਕੇ ਰੱਖ ਗਏ ਸੀਗੇ ਚਾਹ ਵਾਸਤੇ। ਇਹਨੂੰ ਆਪਾਂ ਫਰਿੱਜ 'ਚ ਲਾਉਣੇ, ਪਹਿਲਾਂ ਫਰਿੱਜ ਧੋਣੀ ਆ। ਫਰਿੱਜ ਧੋਤੀ ਨੂੰ ਛੇ ਦਿਨ ਹੋ ਗਏ, ਸੱਤ ਦਿਨ। ਸ਼ੁੱਕਰਵਾਰ ਧੋਤੀ। ਇੱਧਰ ਆਪਾਂ ਦੁੱਧ ਨੂੰ ਉਬਾਲ ਆਈ ਜਾਂਦਾ, ਕੁਛ ਦੁੱਧ ਆਪਾਂ ਉਹਨਾਂ 'ਤੇ ਪਾਉਣੀ ਆ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਨੂੰ ਤੁਹਾਨੂੰ ਅੱਜ ਦਿਨ ਦੀ ਅਪਡੇਟ ਦਿੰਦੇ ਰਵਾਂਗੇ ਵੀ ਆਪਾਂ ਅੱਜ ਕਿਤੇ ਜਾਣਾ ਵੀ ਆ। ਸਾਗ ਰਿੰਨ ਕੇ ਫਿਰ ਜਾਵਾਂਗੇ, ਵਿਹੜਾ ਧੋ ਕੇ ਵਿਹੜਾ ਧੋ ਕੇ ਫਰਿੱਜ ਧੋ ਕੇ ਬੈੱਡ ਸ਼ੀਟਾਂ ਬਦਲ ਲਈਏ ਆਪਾਂ। ਅੱਜ ਛੇ ਸੱਤ ਦਿਨ ਹੋ ਗਏ ਆ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਇਹ ਦੁੱਧ ਆਪਾਂ ਨੂੰ ਦੋ ਗੜਵੀਆਂ ਚਾਹ ਨੂੰ ਰੱਖ ਲਈਆਂ ਦਿਨੇ, ਇਹਨੂੰ ਉਬਾਲਾ ਦੇ ਕੇ ਰੱਖ ਲਿਆ, ਉਬਾਲਾ ਆਈ ਜਾਂਦਾ ਵਾ। ਚਲੋ ਜੀ, ਠੀਕ ਆ। ਲਓ ਜੀ, ਟਾਈਮ ਵੱਜ ਗਿਆ ਇੱਕ। ਇੱਧਰ ਆਪਾਂ ਆਪਣੀ ਚਾਹ ਧਰਤੀ, ਵਿੱਚ ਥੋੜ੍ਹਾ ਜਿਹਾ ਗੁੜ ਪਾਤਾ, ਖੰਡ ਥੋੜ੍ਹੀ ਜਿਹੀ ਪਾਤੀ। ਇੱਧਰ ਆਪਾਂ ਲਿੱਟੀ ਰਿੰਨ ਕੇ ਰੱਖਤੀ ਤੇ ਇੱਧਰ ਆਪਾਂ ਮੱਕੀ ਦਾ ਆਟਾ ਤੇ ਨਾਲ ਲਈ ਘੋਟਣੀ। ਹੁਣ ਆਪਾਂ ਸਾਗ ਵੇਖਦੇ ਹਾਂ, ਜੇ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਇਆ ਫਿਰ ਆਪਾਂ ਥੋੜ੍ਹਾ ਜਿਹਾ ਸੁਕਾਵਾਂਗੇ, ਤੇ ਨਹੀਂ ਫਿਰ ਆਪਾਂ ਆਲਣ ਪਾਉਣੇ। ਟਾਈਮ ਵੱਜ ਗਿਆ ਇੱਕ। ਅੱਜ ਅਸੀਂ ਕਿਤੇ ਜਾਣਾ ਵਾ ਤੇ ਵਿਹੜਾ ਆਪਾਂ ਲਿਆ ਧੋ। ਦੇਖੋ ਜੀ, ਵਿਹੜਾ ਹਜੇ ਆਪਣਾ ਗਿੱਲਾ ਤੇ ਕੰਮ ਧੰਦੇ ਆਪਾਂ ਲੈ ਨਿਬੇੜ, ਕੱਪੜੇ ਵਗੈਰਾ ਧੋ ਲਏ ਤੇ ਇਹ ਆਪਾਂ ਰੱਖ ਲਈਏ ਜੀ। ਦੇਖਦੇ ਹਾਂ ਸਾਗ ਨਹਾਉਣ ਧੋਣ ਦਾ ਆਪਾਂ ਕੰਮ ਲਿਆ ਸੀ ਨਿਬੇੜ। ਦੇਖੋ ਜੀ, ਥੋੜ੍ਹੀ ਅੱਗ ਕਰਨੀ ਪੈਣੀ ਆ ਹਜੇ। ਫਿਰ ਆਪਾਂ ਆਲਣ ਉਲਣ ਪਾ ਕੇ ਸਾਰਾ ਤੇ ਫਿਰ ਆਪਾਂ ਜਾਵਾਂਗੇ। ਲਓ ਜੀ, ਇਹ ਆਪਣੀ ਅੱਗ ਮੱਚੀ ਜਾਂਦੀ ਆ ਤੇ ਆਪਾਂ ਨਾ ਹਜੇ ਲੱਕੜ ਦੇ ਵਿੱਚ ਉਹ ਡੰਡੇ ਜਿਹੇ ਲਾ ਦਈਏ ਤਾਂ ਕਿ ਪਾਣੀ ਜਲਦੀ ਸੁੱਕੂ। ਧਰਿਆ ਆਪਣਾ ਇਹ ਦਸ ਵਜੇ ਤਕਰੀਬਨ ਪੂਰਾ ਰਿੱਝ ਪੈ ਗਿਆ ਸੀਗਾ, ਕਿਉਂਕਿ ਅੱਜ ਮੈਂ ਲੱਗ ਗਈ ਸਫਾਈਆਂ 'ਚ। ਨਹੀਂ ਮੈਂ ਮੈਂ ਕਿਹਾ ਸਾਢੇ ਕੁ ਬਾਰਾਂ ਚਲੋ ਮੈਂ ਆਲਣ ਪਾ ਦੂੰਗੀ।
ਚਲੋ ਜੀ, ਸਾਗ ਆਪਣਾ ਰਿੱਝੀ ਜਾਂਦਾ। ਤੇ ਲਓ, ਤੇ ਚਾਦਰਾਂ ਵਗੈਰਾ ਆਪਾਂ ਧੋ ਲਈਆਂ ਸੀਗੀਆਂ ਤੇ ਬੈੱਡ ਸ਼ੀਟਾਂ ਵਗੈਰਾ ਸਾਰੀਆਂ ਧੋ ਲਈਆਂ ਸੀ, ਕੱਪੜੇ ਆਪਾਂ ਧੋ ਲਏ ਸੀਗੇ। ਹਜੇ ਬੈੱਡ ਸ਼ੀਟ ਆਪਣੀ ਉਹ ਰੱਖੀ ਪਈ, ਉਹ ਪਾਉਣੀ ਆ, ਕਿਉਂਕਿ ਆਪਣੀ ਹਜੇ ਸੁਕਾਉਣ ਵਾਲੀ ਹਜੇ ਆਇਆ ਹੀ ਨਹੀਂ ਗਾ ਹੈਗਾ। ਆਪ ਵੀ ਘੋਲ ਕਰੀ ਬੈਠੇ ਉਹਨੂੰ ਲੈ ਕੇ ਆਉਣ ਦੀ, ਕਿਉਂਕਿ ਜੇ ਤਾਂ ਧੋਣ ਵਾਲੀ ਨਾ ਚੱਲੇ ਫਿਰ ਤਾਂ ਜ਼ਿਆਦਾ ਰੌਲਾ ਪੈ ਜਾਵੇ। ਲਓ ਜੀ, ਤੇ ਸੁਕਾਉਣ ਵਾਲੀ ਬਿਨਾਂ ਥੋੜ੍ਹਾ ਸਰ ਵੀ ਜਾਂਦਾ ਹੈਗਾ, ਤੇ ਪਰ ਫਿਰ ਵੀ ਨਾ ਧੱਕ ਕੇ ਤਾਂ ਲੈ ਕੇ ਆਓ। ਤੇ ਇਹ ਸੰਤਰੇ ਆਪਣੇ ਕੱਪੜੇ ਵਗੈਰਾ ਸਾਰੇ ਆਪਾਂ ਧੋ ਲਏ, ਵਿਹੜਾ ਵੀ ਧੋਤਾ, ਸਾਫ ਸਫਾਈਆਂ ਅੱਜ ਆਪਾਂ ਫਰਿੱਜ ਵਗੈਰਾ ਜੋ ਕੰਮ ਸੀਗਾ ਵੀ ਹਫ਼ਤੇ ਤੋਂ ਪਹਿਲਾਂ ਹੀ ਯਾਨੀ ਇੱਕ ਦੋ ਦਿਨ ਆਪਾਂ ਕਰਦੇ ਹੁੰਦੇ ਹਾਂ, ਪੰਜ ਛੇਆਂ ਸੱਤਾਂ ਦਿਨਾਂ ਬਾਅਦ ਸਾਰੀ ਸਫਾਈ ਆਪਾਂ ਕਰਦੇ ਹੁੰਦੇ ਹਾਂ। ਸਣੇ ਫਰਿੱਜ, ਸਣੇ ਬੈੱਡ ਸ਼ੀਟਾਂ, ਤੌਲੀਏ ਧੋਣ ਵਾਲੇ ਤੇ ਸਾਗ ਧਰਨ ਵਾਲਾ, ਇਹ ਨਿਬੇੜ ਲੈਂਦੇ ਹੁੰਦੇ ਆਪਾਂ ਕੰਮ। ਲਓ ਜੀ, ਅੱਗ ਆਪਣੀ ਮੱਚੀ ਜਾਂਦੀ ਆ। ਤੇ ਹਜੇ ਆਪਾਂ ਨੂੰ ਲੱਗਦਾ ਦਸ ਮਿੰਟ, ਕਿਉਂਕਿ ਨਾ ਹੋਇਆ ਆਪਾਂ ਚਾਹ ਪੀ ਕੇ ਆਲਣ ਪਾ ਦਾਂਗੇ। ਚਲੋ ਜੀ, ਠੀਕ ਆ, ਦੱਸਿਓ ਆਪਣੀ ਡੇਲੀ ਰੂਟੀਨ ਦਾ ਕੰਮ ਕਿੱਦਾਂ ਚੱਲਦਾ ਰਹਿੰਦਾ ਵਾ। ਹਜੇ ਵਿਹੜੇ 'ਚ ਪਾਣੀ ਖੜਾ ਵਾ ਤੇ ਇਹ ਆਪਾਂ ਕੱਢਦੇ ਹਾਂ ਦੁਬਾਰਾ, ਕਿਉਂਕਿ ਫਿਰ ਮੈਨੂੰ ਆਏ ਸੀ ਅਸੀਂ ਵੀ ਜਾਣਾ ਵੀ ਲੇਟ ਨਾ ਹੋ ਜਾਈਏ, ਇੱਕ ਵੱਜ ਗਿਆ, ਫਿਰ ਵਾਪਸ ਵੀ ਮੁੜਨਾ ਹੁੰਦਾ ਵਾ। ਕੱਪੜੇ ਵਗੈਰਾ ਸਾਰੇ ਧੋ ਕੇ ਆ ਬੈੱਡ ਸ਼ੀਟ ਵੀ ਸੁੱਕਣੀ ਪਾਉਣੀ ਆ। ਡੇਲੀ ਰੂਟੀਨ ਦੇ ਬੂਟ ਦੇਖੋ ਮੇਰੇ, ਜਿਹੜੇ ਅੱਜ ਸੁੱਕ ਗਏ ਉਹ ਅੱਜ ਪਾ ਲਾਂਗੇ, ਪਰਲੀ ਸਾਈਡ ਵਾਲੇ ਅੱਜ ਧੋਤੇ ਤੇ ਪਰਲੀ ਸਾਈਡ ਵਾਲੇ ਆਪਾਂ ਅੱਜ ਪਾ ਪਾ ਲਾਂਗੇ। ਤੇ ਦੋ ਜੋੜੀ ਮੇਰੇ ਐਂ ਲਾਏ ਹੁੰਦੇ ਕੱਪੜੇ ਦੇ, ਫਿਰ ਸੁੱਕ ਜਾਂਦੇ ਆ, ਹਰ ਰੋਜ਼ ਧੋ ਦਈਦੇ ਆ। ਲਓ ਜੀ, ਇਹ ਬੇਰੀ ਥੱਲੇ ਜਮਾਂ ਲੱਗੀ ਪਈ ਆ ਤੇ ਕਾਫੀ ਬੇਰ ਲੱਗੇ ਆ, ਬੇਰ ਬਹੁਤ ਲੱਗਾ ਵਾ। ਚਲੋ ਜੀ, ਚਲੋ ਜੀ, ਆਪਾਂ ਵੀਡੀਓ ਦੇ ਐਂਡ ਹੁਣ ਇੱਥੇ ਹੀ ਕਰਦੇ ਹਾਂ, ਕਿਉਂਕਿ ਆਪਣੇ ਕੋਲ ਜ਼ਿਆਦਾ ਗੱਲਾਂ ਬਾਤਾਂ ਦਾ ਟਾਈਮ ਨਹੀਂ ਹੈਗਾ ਤੇ ਫਿਰ ਆਪਾਂ ਜਾਣਾ ਵਾ। ਤੇ ਇਹ ਆਪਾਂ ਪਾਣੀ ਲਿਆਂਦਾ ਸੀ, ਧੁੱਪੇ ਰੱਖਿਆ ਵਾ, ਪੀਂਦੇ ਹਾਂ। ਇਹ ਕਿਟਲੀ 'ਚ ਪਾਣੀ ਲਿਆਂਦਾ ਆਪਾਂ ਸਾਗ ਵਾਸਤੇ। ਇਹ ਆਪਣੀ ਟੋਕਰੀ ਦੇਖੋ ਜੀ, ਇਹ ਤੁਹਾਨੂੰ ਪਤਾ ਵੀ ਆਪਣੀ ਟੋਕਰੀ ਹਰ ਵੇਲੇ ਆਪਣੇ ਹਾਜ਼ਰੀ ਹੁੰਦੀ ਆ। ਇਹ ਬਹੁਤ ਸੋਹਣਾ ਆਪਾਂ ਬੱਚੇ ਦਾ ਸੈੱਟ ਬਣਾ ਰਹੇ ਹਾਂ, ਜਦੋਂ ਬਣ ਗਿਆ ਤਾਂ ਤੁਹਾਨੂੰ ਦਿਖਾਵਾਂਗੇ। ਆ ਮੂਹਰਲੀ ਸਾਈਡ ਇੱਕ ਬੈਕ ਸਾਈਡ ਆ, ਬਾਂਹ ਲਾਈ ਹੋਈ ਆ। ਫਿਰ ਮੈਂ ਇਕੱਠੇ ਹੀ ਲਾਉਣੀ ਹੁੰਦੀ, ਕਿਉਂਕਿ ਜਦੋਂ ਪਲੇਨ ਹੋ ਜਾਂਦਾ ਫਿਰ ਪਲੇਨ ਸਾਡੀ ਬੀਬੀ ਬਣਾ ਦਿੰਦੀ ਆ। ਜਿਵੇਂ ਹੁਣ ਇਹ ਬਾਅਦ ਰੈੱਡ ਕਲਰ ਜਾਊਗਾ ਫਿਰ ਬੀਬੀ ਬਣਾ ਦੂਗੀ ਸਿੱਧਾ ਡਿਜ਼ਾਈਨ। ਬਾਹਾਂ ਮੈਂ ਬਣਾਉ, ਬੀਬੀ ਤੋਂ ਬਾਹਾਂ ਤਾਂ ਨਹੀਂ ਬਣਦੀਆਂ। ਲਓ ਜੀ, ਚਲੋ ਜੀ, ਠੀਕ ਆ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ ਹਨਾ। ਅੱਜ ਆਪਾਂ ਕੱਪੜੇ ਦੀ ਵੀਡੀਓ ਨਹੀਂ ਦਿਖਾਉਂਦੇ ਹੈਗੇ ਤੇ ਅੱਜ ਆਪਾਂ ਜੋ ਡੇਲੀ ਰੂਟੀਨ 'ਚ ਆਪਾਂ ਕੰਮ ਧੰਦੇ ਕਰਦੇ ਆ, ਤੁਹਾਨੂੰ ਉਹ ਦਿਖਾ ਤੇ। ਸਾਗ ਆਪਣਾ ਰਿੱਝੀ ਜਾਂਦਾ, ਆਲਣ ਆਪਾਂ ਕੋਲੇ ਰੱਖ ਲਿਆ ਤੇ ਪਾਣੀ ਆਪਣਾ ਜਿਹੜਾ ਉਹ ਕਿਟਲੀ 'ਚ ਪਿਆ ਗਾ, ਉਹ ਆਪਾਂ ਹਜੇ ਸਾਗ ਦੇ ਉੱਪਰ ਸਾਨੀ ਕਿਟਲੀ ਧਰ ਦਿੰਦੇ ਹਾਂ, ਫਿਰ ਪਾ ਦਾਂਗੇ ਜਿੰਨੀ ਲੋੜ। ਚਲੋ।